ਸਿੰਘ ਜੀ, ਵਾਰਡ ਨੰਬਰ 13 ਦੀ ਜਿਮਨੀ ਚੋਣ ਭਿੱਖੀਵਿੰਡ ਦੀ ਜਿਹਦੇ ਚ ਹੋਈ ਆ, ਉਹਦੇ ਚ ਤੁਸੀਂ ਜੇਤੂ ਕਰਾਰ ਦਿੱਤੇ ਗਏ ਜੇ, ਕੀ ਕਹਿਣਾ ਚਾਹੁੰਦੇ? ਪਹਿਲਾ ਰਿਐਕਸ਼ਨ ਤੁਹਾਡਾ ਕੀ?
ਮੈਂ ਤਾਂ ਸਭ ਤੋਂ ਪਹਿਲਾਂ ਆਪਣੀ ਵਾਰਡ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਇਸ ਨਾਚੀਜ਼ ਨੂੰ ਇੰਨੀਆਂ ਵੋਟਾਂ ਪਾ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜਾ ਮੈਨੂੰ ਜਿਤਾਇਆ ਵਾ। ਮੈਂ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜੀ ਸਾਰਿਆਂ ਦਾ ਜੀ।
ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਭਿੱਖੀਵਿੰਡ ਦੇ ਇੱਕ ਐਮਸੀ ਦੇ ਤੌਰ ਤੇ ਜਿਹੜੇ ਕਰਾਉਣ ਨੂੰ ਜਿਹੜੀ ਆ ਪਹਿਲ ਦਿਓਗੇ?
ਜੋ ਜੀ ਇਹ ਪਹਿਲ ਦੇ ਮੈਂ ਤਾਂ ਪਹਿਲਾਂ ਹੀ ਕਈ ਕੰਮ ਜਿਹੜੇ ਆ ਪਹਿਲਾਂ, ਚਲੋ ਮੈਂ ਸਰਕਾਰ ਦੇ ਵਿੱਚ ਸਰਦਾਰ ਸਰਵਣ ਸਿੰਘ ਧੁੰਨ ਜੀ ਨਾਲ ਰਹਿ ਕੇ ਬਹੁਤ ਹੀ ਵਾਰਡ ਦੇ ਕੰਮ ਕਰਾਏ ਸੀ। ਬਾਕੀ ਗੱਲ ਇਹ ਆ ਕਿ ਚਲੋ ਪਾਰਟੀਆਂ ਦਾ ਹੁਕਮ ਆ ਜਿਹਨੂੰ ਟਿਕਟ ਦੇਣੀ ਆ, ਚਲੋ ਸਾਨੂੰ ਉਹ ਨਹੀਂ ਮਨਜ਼ੂਰ ਸੀ ਤੇ ਅਸੀਂ ਆਜ਼ਾਦ ਉਮੀਦਵਾਰ ਤੌਰ ਤੇ ਪਾਰਟੀ ਤੋਂ ਜਿਹੜੇ ਟਿਕਟ ਆਪਾਂ ਲੜੀ ਆ, ਉਹਦੇ ਵਿੱਚ ਸੰਗਤ ਨੇ ਜਿਹੜੇ ਮੈਂ ਜੋ ਹੁਣ ਤੱਕ ਦੇ ਕੰਮ ਕਰਾਏ ਸੀ, ਸੰਗਤ ਨੇ ਮੈਨੂੰ ਜਿੱਤ ਦਾ ਫਤਵਾ ਇਹੋ ਦਿੱਤਾ ਕਿ ਉਹਨਾਂ ਜਿਹੜਾ ਕੰਮ ਸੀ ਉਹਨਾਂ ਨੂੰ ਮੁੱਖ ਰੱਖਦੇ ਹੋਏ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਆਜ਼ਾਦ ਉਮੀਦਵਾਰ ਤੌਰ ਤੇ ਜਿਤਾਇਆ, ਨਾ ਕਿ ਕਿਸੇ ਪਾਰਟੀ ਨੂੰ ਜਿਤਾਇਆ ਜੀ ਉਹਨਾਂ ਨੇ। ਮੈਂ ਤਾਂ ਨਾ ਹੁਣ ਵੀ ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਜਿੰਨੇ ਵੀ ਅਧੂਰੇ ਕੰਮ ਰਹਿ ਗਏ ਨੇ, ਉਹ ਵੱਧ ਤੋਂ ਵੱਧ ਮੈਂ ਕਰੂੰਗਾ ਤੇ ਸੰਗਤ ਦੀ ਸੇਵਾ ਕਰੂੰਗਾ ਜੀ।
ਸੱਤਾ ਧਿਰ ਨੂੰ ਕੀ ਕਹਿਣਾ ਚਾਹੋਗੇ ਕਿ ਹੁਣ ਉਹਨਾਂ ਦੇ ਵੀ ਸਹਿਯੋਗ ਦੀ ਲੋੜ ਹੈ, ਆਜ਼ਾਦ ਤੌਰ ਤੇ ਜਿੱਤੇ ਹੋ, ਕਿ ਇਸ ਵਾਰਡ ਦੇ ਵਿਕਾਸ ਦੇ ਲਈ ਜਿਹੜਾ ਉਹ ਸਹਿਯੋਗ ਕਰਨ?
ਮੈਂ ਤਾਂ ਸੱਤਾ ਧਿਰਾਂ ਨੂੰ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਟਿਕਟ ਦੇਣ ਲੱਗਾ ਕਿਸੇ ਬੰਦੇ ਨੂੰ, ਜਦੋਂ ਵੀ ਕਿਸੇ ਨੂੰ ਟਿਕਟ ਦਿੰਦੇ ਜੇ, ਉਸ ਦਾ ਗਰਾਊਂਡ ਲੈਵਲ ਚੈੱਕ ਕਰਿਆ ਕਰੋ ਕਿ ਗਰਾਊਂਡ ਲੈਵਲ ਤੇ ਉਸਨੇ ਕਿਹੜਾ ਵਰਕ ਕੀਤਾ ਹੈ ਪਾਰਟੀ ਲਈ। ਪਰ ਇੱਥੇ ਕੁਝ ਰਾਜਨੀਤਿਕ ਚਿਹਰਿਆਂ ਕਰਕੇ ਪਾਰਟੀ ਜਦੋਂ ਨਹੀਂ ਕੋਈ ਵੀ ਗਰਾਊਂਡ ਲੈਵਲ ਤੇ ਵਰਕ ਹੁੰਦਾ, ਉਹਨਾਂ ਨੂੰ ਟਿਕਟ ਦੇ ਦਿੰਦੇ ਨੇ। ਸੋ ਮੈਂ ਤਾਂ ਆਹਨਾ ਕਿ ਮਹਾਰਾਜ ਕਿਰਪਾ ਗੁਰੂ ਰਾਮਦਾਸ ਜਿੱਤੇ ਆ ਤੇ ਬਹੁਤ ਸੰਗਤ ਨੇ ਸਹਿਯੋਗ ਦਿੱਤਾ ਵਾ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ।
ਚੋਣ ਲੜਨ ਤੋਂ ਪਹਿਲਾਂ ਕਿੰਨੇ ਕੁ ਤੁਸੀਂ ਜਿਹੜੇ ਵਿਕਾਸ ਦੇ ਕੰਮ ਕਰਵਾਏ?
ਚੋਣ ਲੜਨ ਤੋਂ ਪਹਿਲਾਂ ਜੀ ਜੋ ਸਰਦਾਰ ਸਰਵਣ ਸਿੰਘ ਧੁੰਨ ਜੀ ਦੇ ਰਹਿਨੁਮਾਈ ਹੇਠ, ਜਿਹੜੇ ਉੱਥੇ ਸਰਦਾਰ ਸਕੱਤਰ ਸਿੰਘ ਜੀ ਪ੍ਰਧਾਨ ਦੀ ਰਹਿਨੁਮਾਈ ਹੇਠ ਨਗਰ ਨਿਗਮ, ਨਗਰ ਪੰਚਾਇਤ ਭਿੱਖੀਵਿੰਡ ਜੋ ਕਿ 40, 35 ਤੋਂ 40 ਕੋਠੇ ਲਗਭਗ ਹੋਣਗੇ ਜਿਹੜੇ ਮੈਂ ਗਰੀਬ ਜਨਤਾ ਦੇ ਜਿਹੜੇ ਯਾਨੀ ਕਿ ਲੋੜਵੰਦ ਜਿਹੜੇ ਉਹਨਾਂ ਦੇ ਪਵਾਏ ਆ। ਬਾਕੀ ਉੱਥੇ ਸੀਵਰੇਜ ਦਾ ਕੰਮ ਵੀ ਚੱਲਣ ਦਿਆ ਵਾ, ਜਿਹੜੇ ਗਲੀਆਂ ਨਾਲੀਆਂ ਦਾ ਚੱਲਣ ਦਿਆ। ਤੇ ਸੋ ਸਰਕਾਰ ਨੂੰ ਮੈਂ ਫੇਰ ਮਹਾਰਾਜ ਗੁਰੂ ਰਾਮਦਾਸ ਦਾ ਸ਼ੁਕਰ ਕਰਦਾ ਕਿ ਜਿਹੜੀ ਮੇਰੀ ਇਸ ਨਿਮਾਣੇ ਦੀ ਜਿਹੜੀ ਇੰਨੀ ਇੱਜ਼ਤ ਰੱਖੀ ਆ, ਤੇ ਮੈਂ ਤਹਿ ਦਿਲੋਂ ਗੁਰੂ ਰਾਮਦਾਸ ਦਾ ਸ਼ੁਕਰੀਆ ਕਰਦਾ ਜੀ।
ਧੰਨਵਾਦ।